ਇੱਥੇ ਆਉਣ ਦਾ ਵਾਸਤੇ ਮਜਬੂਰ ਹੋਣਾ ਪਿਆ, ਉਹਦਾ ਕੀ ਕਾਰਨ ਹੈ?
ਦੇਖੋ ਜੀ, ਬਹੁਤ ਮਾੜੀ ਗੱਲ ਹੈ ਉਹ ਸਰਕਾਰ ਵਾਸਤੇ ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀਗੀ ਕਿ ਬਦਲਾਅ ਦਾ ਰਾਜ ਲਿਆਉਣਾ ਹੈ, ਬਦਲਾਅ ਦਾ ਰਾਜ ਲਿਆਉਣਾ ਹੈ। ਪਿਛਲੀ ਵਾਰੀ ਵੀ 2018 ਦੇ ਵਿੱਚ ਜਦੋਂ ਵੋਟਾਂ ਪਈਆਂ ਤੇ ਕਾਂਗਰਸ ਸਰਕਾਰ ਨੇ ਵੀ ਇਹੋ ਹੀ ਰੀਤ ਪਾਈ ਸੀਗੀ ਕਿ ਕਾਗਜ਼ ਵੱਢ ਕੇ ਸਰਪੰਚ ਬਣਾਏ, ਤੇ ਇਹ ਬਦਲਾਅ ਵਾਲੀ ਸਰਕਾਰ ਵੀ ਉਹਦੇ ਤੋਂ ਵੀ ਦੋ ਕਦਮ ਗਾਂਹ ਹੋ ਕੇ ਚੱਲੀ ਹੈ। ਇੱਥੇ ਬਹੁਤ ਬੁਰੇ ਹਾਲਾਤ ਹੈ। ਇਸ ਨਾਲੋਂ ਚੰਗਾ ਤਾਂ ਇਹ ਕਿ ਸਰਕਾਰ ਨੋਮੀਨੇਟ ਕਰ ਲਿਆ ਕਰੇ ਸਰਪੰਚ। ਕਿਉਂ ਲੋਕਾਂ ਦੇ ਪੈਸੇ ਦੀ ਵੀ ਬਰਬਾਦੀ ਕਰ ਰਹੇ ਆ, ਦੁਸ਼ਮਣੀਆਂ ਪਾਉਂਦੇ ਆ ਆਪਸ ਵਿੱਚ, ਤੇ ਜਾਂ ਉਹਨਾਂ ਨੂੰ ਕਾਗਜ਼ ਦੇਣ। ਛੋਟੇ ਛੋਟੇ ਲੀਕ ਪੋਲ ਰੱਖੇ ਹੋਏ ਆ, ਚੁੱਲ੍ਹਾ ਟੈਕਸ, NOC, ਜਿਹਦੇ ਨਾਲ ਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਰੋਕਿਆ ਜਾ ਸਕੇ। ਤੇ ਜਿਹੜਾ ਕਲਾਨੌਰ ਬਲਾਕ ਦੀ ਗੱਲ ਆ, ਪਰਸੋਂ ਦੇ ਇਹਨਾਂ ਦੇ ਸੈਕਟਰੀਆਂ ਦੇ ਮਗਰ ਲੱਗੇ ਹੋਏ ਆ। ਮੈਂ ਖੁਦ ਗੱਲ ਕਰਦਾ ਰਿਹਾ ਸੈਕਟਰੀਆਂ ਨਾਲ। ਸੈਕਟਰੀ ਐਦਾਂ ਲੁਕ ਰਹੇ ਆ ਜਿਵੇਂ ਡਾਕੂ ਨਹੀਂ ਲੁਕਦੇ ਪੁਲਿਸ ਨੂੰ ਵੇਖ ਕੇ। ਕਦੀ ਕਹਿੰਦੇ ਆ ਉਹ ਫਲਾਣੇ ਦੀ ਦੁਕਾਨ ਤੇ ਆ ਜਾਓ ਜੀ, ਮੈਂ ਉੱਥੇ ਬੈਠਾ ਹਾਂ। ਜੇ ਉੱਥੇ ਕੋਈ ਬੰਦਾ ਪਹੁੰਚਦਾ ਏ, ਫੇਰ ਕਹਿੰਦੇ ਜੀ ਸਾਡੀ ਰਿਟਾਇਰਮੈਂਟ ਚੱਲਣ ਡਈ ਆ, ਤੁਸੀਂ ਨਾ ਪਰਜਾਪਤ ਭਵਨ ਦੇ ਵਿੱਚ ਭੇਜ ਦਿਓ ਬੰਦਿਆਂ ਨੂੰ। ਜੇ ਉੱਥੇ ਬੰਦੇ ਪਹੁੰਚਦੇ ਆ, ਫੇਰ ਕਹਿੰਦੇ ਫਲਾਣੇ ਮੋੜ ਤੇ ਆ ਜਾਓ। ਇਸ ਕਰਕੇ ਕਿ ਦੇਣਾ ਨਹੀਂ ਚਾਹੁੰਦੇ ਚੁੱਲ੍ਹਾ ਟੈਕਸ, ਲੇਕਿਨ ਨਾ ਵੀ ਨਹੀਂ ਕਰ ਰਹੇ ਤੇ ਖਰਾਬ ਕਰ ਰਹੇ ਆ। BDO ਸਾਹਿਬ ਨੂੰ ਮਿਲੇ ਆ, ਐਡਾ ਮਾੜਾ ਰਵੱਈਆ ਏ ਪ੍ਰਸ਼ਾਸਨ ਦਾ, ਇਲੈਕਸ਼ਨ ਜਿਨ੍ਹਾਂ ਨੇ ਕਰਵਾਉਣੀ ਆ, ਕਿ BDO ਸਾਹਿਬ ਆਪ ਛੱਡ ਕੇ ਕਮਰਾ ਪਿਛਲੇ ਪਾਸੇ ਜਾ ਕੇ ਬਹਿ ਗਏ। ਤੇ ਅਸੀਂ ਪਾਰਟੀ ਦੇ ਨੁਮਾਇੰਦੇ ਆਏ ਆ, ਇਸ ਹਲਕੇ ਦੇ ਵਰਕਰ ਆਏ ਆ ਆਪਣੀਆਂ ਮੰਗਾਂ ਲੈ ਕੇ, ਤੇ ਸਾਡੀ ਗੱਲ ਸੁਣਨ ਵਾਸਤੇ ਵੀ BDO ਇੱਥੇ ਨਹੀਂ ਸੀ ਬੈਠੀ। ਬਾਅਦ ਵਿੱਚ ਸਾਡੇ ਪ੍ਰੈਸ਼ਰ ਕਰਨ ਨਾਲ ਆਏ ਆ ਤੇ ਆ ਕੇ ਕਹਿੰਦੇ ਆ ਜੀ ਕਿ ਸੈਕਟਰੀ ਉਹ ਪੁਰਾਣੀ ਬਿਲਡਿੰਗ 'ਚ ਬੈਠੇ ਆ। ਮੈਂ ਉਸੇ ਟਾਈਮ ਬੰਦੇ ਭੇਜੇ, ਕੋਈ ਪੁਰਾਣੀ ਬਿਲਡਿੰਗ ਦੇ ਵਿੱਚ ਸੈਕਟਰੀ ਨਹੀਂ ਆ। ਇਹ ਸਰਾਸਰ ਧਾਂਦਲੀ ਹੋ ਰਹੀ ਹੈ। ਬਾਈ ਇਲੈਕਸ਼ਨ ਸਿਰ ਤੇ ਹੈ, ਜਿਹੜਾ ਬੰਦਾ ਤਾਂ ਉੱਥੇ ਜਾ ਕੇ ਸਰੋਪਾ ਪਾ ਆਉਂਦਾ ਏ, ਉਸ ਦੇ ਪਿੰਡ ਦੇ ਵਿੱਚ ਕੋਈ ਚੁੱਲ੍ਹਾ ਟੈਕਸ, ਕੋਈ ਕੁਛ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਨੂੰ ਕਿ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ, ਇਹਨੂੰ ਸਖਤੀ ਕੀਤੀ ਜਾਏ। DC ਸਾਹਿਬ ਨੂੰ ਮੰਗ ਕਰਦੇ ਹਾਂ ਕਿ ਤੁਸੀਂ ਪੂਰੇ ਜ਼ਿਲ੍ਹੇ ਦੇ ਇੰਚਾਰਜ ਹੋ, ਜੇ ਤੁਸੀਂ ਇਸ ਵੱਲ ਧਿਆਨ ਨਹੀਂ ਦਿਓਗੇ, ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਮਾੜੇ ਹਾਲਾਤ ਹੋਏ ਪਏ ਆ ਪੰਚਾਇਤੀ ਇਲੈਕਸ਼ਨਾਂ ਕਰਕੇ। ਤੇ ਕਿਰਪਾ ਕਰਕੇ ਇਹਨਾਂ ਸਾਰਿਆਂ ਨੂੰ ਚੁੱਲ੍ਹਾ ਟੈਕਸ ਦਵਾਓ, ਨਹੀਂ ਤੇ ਜੋ ਰੀਤ ਇਹ ਪਾ ਰਹੇ ਨੇ, ਇਹਨਾਂ ਨੂੰ ਅੱਗੇ ਅੱਗੇ ਜਾ ਕੇ ਹੰਢਾਉਣੀ ਔਖੀ ਹੋਊਗੀ। ਅਸੀਂ ਆਪਣੀ ਪਾਰਟੀ ਦੇ ਨਾਲ, ਸਾਰੀ ਹਾਈ ਕਮਾਂਡ ਦੇ ਨਾਲ ਗੱਲ ਚੱਲ ਰਹੀ ਹੈ ਜੀ। ਜਿੱਥੋਂ ਤੱਕ ਜਾਣਾ ਪਊਗਾ, ਭਾਵੇਂ ਕਾਨੂੰਨ ਦਾ ਸਹਾਰਾ ਲੈਣਾ ਪਊਗਾ, ਲੈ ਕੇ ਇਹਦੇ ਵਾਸਤੇ ਜੱਦੋਜਹਿਦ ਕਰਾਂਗੇ ਪੂਰੇ ਟਿਕਾ ਕੇ। ਪਹਿਲੇ ਨੰਬਰ ਤੇ ਤਾਂ ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਲਵਾਂਗੇ, ਜੇ ਨਾ ਦੇਣਗੇ ਤੇ ਫਿਰ ਅਗਲਾ ਹਥਿਆਰ ਕੰਡਾ ਵਰਤਾਂਗੇ। ਤੇ ਇੰਨਾ ਹੀ ਬਸ, ਇੰਨੇ ਨਾਲ ਧੰਨਵਾਦ ਆ। ਵਰਕਰ ਸਾਰੇ ਬਹੁਤ ਪਰੇਸ਼ਾਨੀ 'ਚ ਸੀਗੇ, ਦਿਨ ਰਾਤ ਫੋਨ ਆ ਰਹੇ ਸੀਗੇ ਉਹਨਾਂ ਦੇ ਕਿ ਜੀ ਸਾਨੂੰ ਇਦਾਂ ਪਰੇਸ਼ਾਨ ਕੀਤਾ ਜਾ ਰਿਹਾ, ਤੇ ਉਹਦੇ ਵਾਸਤੇ ਅੱਜ ਆਏ।